ਗੁਰਦੀਪ ਸਿੰਘ ਰੰਧਾਵਾ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰਾ ਗੁਰਾਇਆ ਵਿਖੇ ਛੱਬੀ ਲੱਖ ਨਾਲ ਬਣ ਕੇ ਤਿਆਰ ਹੋਣ ਵਾਲੇ ਸ਼ੈੱਡ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਤੇ ਗੁਰਦੀਪ ਸਿੰਘ ਰੰਧਾਵਾ ਨੇ ਦੱਸਿਆ ਕਿ ਇਸ ਨਾਲ ਕਿਸਾਨਾਂ ਨੂੰ ਕਾਫੀ ਫਾਇਦਾ ਹੋਵੇਗਾ। ਇਸ ਤਰ੍ਹਾਂ ਦੇ ਸ਼ੈੱਡ ਹੋਰ ਪਿੰਡਾਂ ਵਿੱਚ ਵੀ ਬਣਾਏ ਜਾਣਗੇ। ਇਹ ਸ਼ੈੱਡ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਬਣ ਕੇ ਤਿਆਰ ਹੋ ਜਾਵੇਗਾ।
ਅੱਜ ਫੋਕਲ ਪੁਆਇੰਟ ਸ਼ਾਹਪੁਰ ਗਰਾਇਆ 'ਚ ਜਿਹੜਾ ਮੰਡੀ ਤੇ ਆਪਾਂ ਇੱਕ ਸ਼ੈੱਡ ਬਣਨ ਜਾ ਰਿਹਾ, ਜਿਹਦੀ ਕੀਮਤ ਲਗਭਗ ਛੱਬੀ ਲੱਖ ਰੁਪਈਆ ਲਾਗਤ ਇਹਦੀ ਲੱਗਣੀ ਹੈ, ਜਿਹੜਾ ਸ਼ੈੱਡ ਬਣ ਕੇ ਤਿਆਰ ਹੋਣਾ। ਤੇ ਕਿਸਾਨਾਂ ਦੀ ਸਹੂਲਤ ਵਾਸਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ 'ਚ ਇਹ ਸ਼ੈੱਡ ਜਿਹੜਾ ਬਣ ਕੇ ਤਿਆਰ ਹੋ ਰਿਹਾ। ਇਹਦੇ ਨਾਲ ਬਾਰਿਸ਼ਾਂ ਦੇ ਸਮੇਂ 'ਚ ਕਿਸਾਨਾਂ ਨੂੰ ਕਾਫੀ ਰਾਹਤ ਵੀ ਮਿਲੇਗੀ ਕਿ ਉਹਨਾਂ ਦੀ ਫਸਲ ਜਿਹੜੀ ਲਿਆਂਦੀ ਆ ਉਹ ਸ਼ੈੱਡ ਦੇ ਥੱਲੇ ਸਟੋਰ ਹੋ ਜਾਇਆ ਕਰੇਗੀ। ਇਸ ਕਰਕੇ ਕਿਸਾਨਾਂ ਦੇ ਸਹੂਲਤਾਂ ਵਾਸਤੇ ਇਹ ਅੱਜ ਜਿਹੜਾ ਨੀਂਹ ਪੱਥਰ ਇਹਦਾ ਆਪਾਂ ਰੱਖਿਆ।
ਤੇ ਸਰ, ਕਿੰਨੇ ਚਿਰ 'ਚ ਜਿਹੜਾ ਬਣ ਕੇ ਤਿਆਰ ਹੋਏਗਾ?
ਹਾਂਜੀ ਹਾਂਜੀ ਸਰ। ਸੀਜ਼ਨ ਤੋਂ ਕੋਸ਼ਿਸ਼ ਸਾਡੀ ਇਹੀ ਹੈ ਕਿ ਸੀਜ਼ਨ ਆਉਣ ਤੋਂ ਪਹਿਲਾਂ ਪਹਿਲਾਂ ਸ਼ੈੱਡ ਬਣ ਕੇ ਜਿਹੜਾ ਤਿਆਰ ਹੋ
ਸਰ, ਕੱਲ੍ਹ ਇੱਕ ਅਕਾਲੀ ਦਲ ਦੀਆਂ ਦੋ ਮੀਟਿੰਗਾਂ ਹੋਈਆਂ ਵੱਖ ਵੱਖ ਧੜੇ, ਗੁੱਟਬਾਜ਼ੀ ਜਿਹੜੀ ਉਹਨੇ ਸਾਫ਼ ਨਜ਼ਰ ਆਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਾਏ। ਇਹ ਤਾਂ ਅਕਾਲੀ ਦਲ ਵਾਲੇ ਦੱਸ ਸਕਦੇ ਨੇ, ਮੈਂ ਅਕਾਲੀ ਦਲ ਦੀ ਗੱਲ ਕੀ ਕਰਾਂਗਾ। ਇਸ ਕਰਕੇ ਹਰ ਇੱਕ ਪਾਰਟੀ ਦਾ ਆਪੋ ਆਪਣਾ ਕੰਮ ਹੈ। ਜਿਮਨੀ ਇਲੈਕਸ਼ਨਾਂ ਜਿਵੇਂ ਪੰਜਾਬ 'ਚ ਹੋਣੀਆਂ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਆਪਣੇ ਆਪਣੇ ਉਮੀਦਵਾਰ ਦੀ ਜਿਹੜੀ ਆ ਉਹ ਕਰ ਰਹੇ ਨੇ ਕਿ ਕਿਹੜੇ ਕਿਹੜੇ ਵਧੀਆ ਉਮੀਦਵਾਰ ਆਪਣੇ ਲੱਭ ਰਹੇ ਨੇ। ਤੇ ਉਹਦੇ ਸਬੰਧ 'ਚ ਜਿਹੜੀ ਆ ਕੱਲ੍ਹ ਮੀਟਿੰਗ ਡੇਰਾ ਬਾਬਾ ਨਾਨਕ 'ਚ ਹੋਈ ਆ। ਹਰ ਇੱਕ ਨੇ ਆਪੋ ਆਪਣਾ ਦਾਅਵਾ ਜਿਹੜਾ ਉਹਦੇ 'ਚ ਰੱਖਿਆ, ਜੋ ਮੈਂ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਦੇਖਿਆ। ਤੇ ਜਿਮਨੀ ਚੋਣ ਨੂੰ ਲੈ ਕੇ ਹੋਈ ਹੈ ਜਿਹੜੀ ਮੀਟਿੰਗ ਉਹਨਾਂ ਦੀ।
ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਿਹੜੇ ਅੱਜ ਜਿਹੜੇ ਨੀਂਹ ਪੱਥਰ ਰੱਖੇ ਜਾ ਰਹੇ ਨੇ?
ਇਸ ਤੋਂ ਬਾਅਦ ਆਪਾਂ ਜਾਣਾ ਵਡਾਲਾ ਬਾਂਗਰ, ਉੱਥੇ ਵੀ ਸ਼ੈੱਡ ਬਣ ਕੇ ਤਿਆਰ ਹੋ ਗਿਆ, ਉਹਦਾ ਉਦਘਾਟਨ ਵੀ ਜਿਹੜਾ ਅੱਜ ਆਪਾਂ ਕਰਨਾ।